ਮੂਸੇ ਵਾਲੇ ਦੇ ਚੱਕਰ ਵਿੱਚ ਜਿੰਨੇ ਕਿਸੇ ਨੇ ਪਾਣੀ ਦਾ ਗਲਾਸ ਵੀ ਪਿਆਇਆ ਨਾ, ਅਸੀਂ ਉਹ ਵੀ ਮਾਰਾਂਗੇ। ਪੈਂਤੀ ਮਾਰਨੇ ਆ, ਦੋ ਮਾਰਤੇ ਆ, ਤੇਤੀ ਰਹਿ ਗਏ ਜੇ ਤੇ ਆਪਾਂ ਮਾਰਨੇ ਆ। ਕਿ ਰਾਣਾ ਬਲਾਚੌਰੀਆ ਨਜਾਇਜ਼ ਮਾਰਤਾ, ਉਹ ਕੋਈ ਨਜਾਇਜ਼ ਨਹੀਂ ਸੀ। ਉਹ ਜੱਗੂ ਤੇ ਲਾਰੈਂਸ ਦਾ ਪੂਰਾ ਕਾਲਾ ਕੰਮ ਸਾਂਭਦਾ ਸੀ ਤੇ ਪਲੇਅਰਾਂ ਤੇ ਦਬਾਅ ਰੱਖਦਾ ਸੀ, ਤੇ ਉਹਨੂੰ ਕਿਹਾ ਵੀ ਗਿਆ ਸੀ ਕਿ ਪਲੇਅਰਾਂ ਨੂੰ ਨਹੀਂ ਦਬਾਉਣਾ, ਨਾ ਕੁਛ ਕਰਨਾ, ਨਾ ਤੇ ਅਸੀਂ ਕਬੱਡੀ ਤੇ ਆਪਣਾ ਕੋਈ ਕੰਟਰੋਲ ਰੱਖਣਾ ਤੇ ਨਾ ਅਸੀਂ ਕਿਸੇ ਦਾ ਰਹਿਣ ਦੇਣਾ। ਤੇ ਫਿਰ ਮੂਸੇ ਵਾਲੇ ਦਾ ਕੀ ਕਸੂਰ ਸੀ? ਇਹਨਾਂ ਨੇ ਇੱਕ ਫੇਮ ਲੈਣ ਵਾਸਤੇ ਉਹਨੂੰ ਮਾਰਤਾ, ਐਡਾ ਵੱਡਾ ਬੰਦਾ ਮਾਰ ਕੇ ਸੁੱਟਤਾ। ਉਹਦਾ ਉਹਦੀ ਤੇ ਪੰਜਾਬ ਨੂੰ ਕਿੱਡੀ ਦੇਣ ਸੀ। ਇਸ ਬੰਦੇ ਦੀ ਕੀ ਪੰਜਾਬ ਨੂੰ ਦੇਣ ਸੀ ਜਿਹੜਾ ਮਰ ਗਿਆ? ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ ਭੈਣ ਭਰਾਵਾਂ ਨੂੰ, ਮੈਂ ਡੋਨੀ ਬੱਲ। ਆ ਜੋ ਕੱਲ ਮੁਹਾਲੀ ਪੁਲਿਸ ਨੇ ਸਾਡਾ ਇੱਕ ਸੱਜਣ ਦਿੱਲੀ ਏਅਰਪੋਰਟ ਤੋਂ ਚੁੱਕ ਕੇ ਉਹਨੂੰ ਲਿਆ ਕੇ ਰਾਹ 'ਚ ਉਹਦੇ ਗੋਲੀ ਮਾਰਤੀ, ਗਾਂਹ ਉਹਦੇ ਕੋਲੋਂ ਉਹਦਾ ਇੱਕ ਸੱਜਣ ਲੈ ਕੇ ਉਹਨੂੰ ਉਹਨੂੰ ਮਾਰਤਾ। ਇਹ ਬਹੁਤ ਹੀ ਜ਼ਿਆਦੀ ਗਲਤ ਗੱਲ ਜੇ। ਨਾ ਇਹਨਾਂ ਦੋਵਾਂ ਬੰਦਿਆਂ ਦਾ ਸਾਡੇ ਨਾਲ ਕੋਈ ਲੈਣ ਦੇਣ ਸੀ, ਨਾ ਕੋਈ ਗੱਲ ਹੀ। ਪੁਲਿਸ ਨੇ ਬਿਲਕੁਲ ਹੀ ਸਰਕਾਰ ਦੇ ਦਬਾਅ ਦੇ ਹੇਠ ਆ ਕੇ ਬਿਲਕੁਲ ਹੀ ਨਜਾਇਜ਼ ਬੰਦਾ ਮਾਰਤਾ ਕਿ ਜਿਹਨੂੰ ਅਸੀਂ ਕੱਲ ਪਤਾ ਲੱਗਾ ਸਾਨੂੰ ਉਹ ਨਾਂ ਦਾ, ਉਹ ਨਾਂ ਦਾ ਵੀ ਸਾਨੂੰ ਪਤਾ ਨਹੀਂ ਸੀ। ਠੀਕ ਜੇ। ਬਾਕੀ ਜਿਹੜਾ ਇਹਨਾਂ ਨੇ ਪ੍ਰੋਪੋਗੰਡਾ ਉਠਾਇਆ ਕਿ ਰਾਣਾ ਬਲਾਚੌਰੀਆ ਨਜਾਇਜ਼ ਮਾਰਤਾ, ਉਹ ਕੋਈ ਨਜਾਇਜ਼ ਨਹੀਂ ਸੀ। ਉਹ ਜੱਗੂ ਤੇ ਲਾਰੈਂਸ ਦਾ ਪੂਰਾ ਕਾਲਾ ਕੰਮ ਸਾਂਭਦਾ ਸੀ ਤੇ ਪਲੇਅਰਾਂ ਤੇ ਦਬਾਅ ਰੱਖਦਾ ਸੀ, ਕਲੱਬਾਂ ਵਾਲਿਆਂ ਨੂੰ ਡਰਾਉਂਦਾ ਧਮਕਾਉਂਦਾ ਸੀ, ਆਪਣੇ ਹਿੱਸੇ ਰੱਖਦਾ ਸੀ ਫੋਨ ਕਰਵਾ ਕਰਵਾ ਕੇ। ਤੇ ਇਹ ਚੋਂ ਕਾਹਦਾ ਉਹਨਾਂ ਨਜਾਇਜ਼ ਹੋ ਗਈ? ਤੇ ਉਹਨੂੰ ਕਿਹਾ ਵੀ ਗਿਆ ਸੀ ਕਿ ਪਲੇਅਰਾਂ ਨੂੰ ਨਹੀਂ ਦਬਾਉਣਾ, ਨਾ ਕੁਛ ਕਰਨਾ, ਨਾ ਤੇ ਅਸੀਂ ਕਬੱਡੀ ਤੇ ਆਪਣਾ ਕੋਈ ਕੰਟਰੋਲ ਰੱਖਣਾ ਤੇ ਨਾ ਅਸੀਂ ਕਿਸੇ ਦਾ ਰਹਿਣ ਦੇਣਾ। ਜੋ ਮਾਂ ਖੇਡ ਕਬੱਡੀ ਆ, ਜਿੱਦਾਂ ਪਹਿਲਾਂ ਚੱਲਦੀ ਸੀ ਉਦਾਂ ਚੱਲੇ, ਕਿਸੇ ਦਾ ਉੱਤੇ ਕੰਟਰੋਲ ਨਹੀਂ ਹੋਊਗਾ ਕੋਈ। ਠੀਕ ਜੇ। ਤੇ ਜੇ ਬਾਕੀ ਗੱਲ ਕਰਦੇ ਆ ਕਿ ਮੂਸੇ ਵਾਲਾ, ਤੇ ਫਿਰ ਮੂਸੇ ਵਾਲੇ ਦਾ ਕੀ ਕਸੂਰ ਸੀ? ਇਹਨਾਂ ਨੇ ਇੱਕ ਫੇਮ ਲੈਣ ਵਾਸਤੇ ਉਹਨੂੰ ਮਾਰਤਾ, ਐਡਾ ਵੱਡਾ ਬੰਦਾ ਮਾਰ ਕੇ ਸੁੱਟਤਾ। ਉਹਦਾ ਉਹਦੀ ਤੇ ਪੰਜਾਬ ਨੂੰ ਕਿੱਡੀ ਦੇਣ ਸੀ। ਇਸ ਬੰਦੇ ਦੀ ਕੀ ਪੰਜਾਬ ਨੂੰ ਦੇਣ ਸੀ ਜਿਹੜਾ ਮਰ ਗਿਆ? ਇਹ ਆਪਣੇ ਆਪ ਨੂੰ ਖੁਦ ਨੂੰ ਕਹਿੰਦਾ ਕਿ ਮੈਂ ਮੋਹਾਲੀ ਦਾ ਡੀਐਸਪੀ, ਮੇਰੀ ਕੋਈ ਵਾਲ ਨਹੀਂ ਵੇਖ ਸਕਦਾ। ਤੇ ਮਾਵਾਂ ਨੇ ਪੁੱਤ ਪਰੇ ਤੋਂ ਪਰੇ ਜੰਮੇ ਆ, ਵੇਖ ਸਕਦੇ, ਸਾਰਾ ਕੁਝ ਕਰ ਸਕਦੇ ਆ। ਤੇ ਇਹ ਇਹਦਾ ਵਹਿਮ ਸੀ। ਬਾਕੀ ਰਹੀ ਗੱਲ ਮੂਸੇ ਵਾਲੇ ਦੇ ਚੱਕਰ ਵਿੱਚ ਜਿੰਨੇ ਕਿਸੇ ਨੇ ਪਾਣੀ ਦਾ ਗਲਾਸ ਵੀ ਪਿਆਇਆ ਨਾ, ਅਸੀਂ ਉਹ ਵੀ ਮਾਰਾਂਗੇ। ਪੈਂਤੀ ਮਾਰਨੇ ਆ, ਦੋ ਮਾਰਤੇ ਆ, ਤੇਤੀ ਰਹਿ ਗਏ ਜੇ ਤੇ ਆਪਾਂ ਮਾਰਨੇ ਆ। ਠੀਕ ਜੇ। ਤੇ ਬਾਕੀ ਪੰਜਾਬ ਸਰਕਾਰ ਨੂੰ ਤਾਂ ਪੁਲਿਸ ਨੂੰ ਕਹਿਣਾ ਚਾਹੁੰਦੇ ਕਿ ਨਜਾਇਜ਼ ਨਾ ਕਰੋ, ਜੇ ਕਰਨਾ ਵਧੀਆ ਕੰਮ ਕਰੋ। ਤੁਹਾਡੀ ਠੀਕ ਆ, ਤੁਹਾਡੀ ਜੌਬ ਆ, ਤੁਸੀਂ ਡੱਕਣਾ ਵਾ ਕ੍ਰਾਈਮ, ਪਰ ਇਹ ਨਹੀਂ ਕਿ ਕੋਈ ਰਾਹਗੀਰ ਚੁੱਕ ਕੇ ਮਾਰ ਦੋ ਜਿਹਨੂੰ ਅਸੀਂ ਜਾਣਦੇ ਵੀ ਨਹੀਂ ਆ। ਫਿਰ ਸਾਡੇ 'ਚ ਤੇ ਪੁਲਿਸ ਦੇ ਵਿੱਚ ਕੋਈ ਫਰਕ ਨਹੀਂ ਰਹਿ ਜਾਂਦਾ। ਬਾਕੀ ਮਾਨ ਸਾਹਿਬ ਨੂੰ ਪੁੱਛਿਆ ਜਾਵੇ ਕਿ ਜਦੋਂ ਮੂਸੇ ਵਾਲੇ ਦਾ ਤੁਹਾਡਾ ਡਾਕਟਰ ਸਿੰਗਲਾ ਨੇ, ਜਿਹੜਾ ਐਮਐਲਏ ਸਾਹਿਬ ਸੀ, ਉਹਦਾ ਪਾਸਪੋਰਟ ਨਹੀਂ ਸੀ ਬਣਨ ਦਿੱਤਾ ਇਲੈਕਸ਼ਨ ਤੋਂ ਬਾਅਦ, ਤੁਹਾਨੂੰ ਪਤਾ ਕਦੀ ਕਿਸੇ ਬੰਦੇ ਨੇ ਸੁਣਿਆ ਵਾ ਇਤਿਹਾਸ ਦੇ ਵਿੱਚ ਕਿ ਤਿੰਨ ਮਹੀਨੇ ਦਾ ਪਾਸਪੋਰਟ ਰੀਨਿਊ ਹੁੰਦਾ ਵਾ? ਉਹਨੂੰ ਦਸਾਂ ਮਿੰਟਾਂ ਦੇ ਵਿੱਚ ਦੋ ਪਾਸਪੋਰਟ ਦਿੱਤੇ ਗਏ ਮੂਸੇ ਵਾਲੇ ਨੂੰ।